ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੈਲਕਮ ਆ ਜੀ ਮੇਰੇ ਚੈਨਲ ਦੇ ਤੁਹਾਡਾ ਸਾਰੇ ਹਨ ਅੱਜ ਹੋ ਗਈ ਆ ਮਾਰਨਿੰਗ ਤੇ ਮੈਂ ਉੱਤਰੀਆਂ ਥੱਲੇ ਬੜਾ ਵਧੀਆ ਲੱਗਦਾ ਏ ਚਿੜੀਆਂ ਕਬੂਤਰ ਖੇਡਦੇ ਨੇ ਮਾਰਨਿੰਗ ਟਾਈਮ 'ਚ ਸਾਡੇ 2 ਦਿਨ ਹੋ ਗਏ ਬਰਫ ਪੈਂਦੀ ਨੂੰ ਕੋਈ ਨਾ ਅੱਜ ਘੱਟੀ ਏ ਮੈਂ ਚਲੀਆਂ ਜੀ ਦੁਕਾਨ ਦਾ ਸਮਾਨ ਲੈਣ ਮੇਰੀ ਡਿਊਟੀ ਲੱਗੀ ਹੋਈ ਸੀ ਉਸ ਨੂੰ ਆਉਣ ਲੈਣੇ ਕੋਰਸ ਨਾਲ ਜੀ ਸਭ ਦਾ ਨਵਾਂ ਸਾਲ ਕੀਤਾ ਵਧੀਆ ਇੰਜੋਏ ਕਰਦੇ ਆਂ ਪਰਿਵਾਰ ਦੇ ਨਾਲ ਸਵੀਠੰਡ ਇੰਜੋਏ ਕਰੀ ਅੱਨੇ ਜਰਮਨ ਦੇ ਵਿੱਚ ਰਹੇ ਹਰ ਜਦੋਂ ਕੰਮ ਕਰਦੇ ਆਂ ਉਦੋਂ ਨਹੀਂ ਪਤਾ ਲੱਗਦਾ ਠੰਡ ਦਾ ਵੀ ਠੰਡ ਹੈਗੀ ਹੈ ਜਾਂ ਕਿਵੇਂ ਹੈ ਬਸ ਅੱਜ ਹੈਗਾ ਜੀ ਸ਼ਨੀਵਾਰ ਸਮਾਨ ਲਿਆਉਣਾ ਹੁੰਦਾ ਦੁਕਾਨ ਦਾ ਮਾਣ ਲੈ ਆ ਕਿ ਪਰ ਦਾਂਗੇ ਫਿਰ ਤੈਨੂੰ ਚਾਰ ਦਾਂਗੇ ਵਧੀਆ ਰਹੂਗਾ 8 ਤਰੀਕ ਨੂੰ ਇੱਥੇ ਵੀ ਸਟ੍ਰਾਈਕ ਹੈਗੀ ਹੈ ਜੇ ਕਿਸਾਨਾਂ ਦੀ ਜਿਹਨੂੰ ਲੱਗਦਾ ਫਿਰ ਸਮਾਨ ਵੀ ਆਇਆ ਨਹੀਂ ਕਰਨਾ ਹੈਗਾ ਕੰਦੇ ਨੇ ਬੰਦ ਕਰ ਦੇਣਾ ਜੇ ਮੇਰੇ ਸਬਜ਼ੀਆਂ ਆਉਂਦੀਆਂ ਨੇ ਜੇ ਉਹਨਾਂ ਦੀ ਨਹੀਂ ਮੰਗਾ ਨਾ ਮੰਨੀਆਂ ਗਈਆਂ ਫਿਰ ਉਹਨਾਂ ਨੇ ਇਸ ਮਾਰਕੀਟਾਂ ਨੂੰ ਸਮਾਨ ਸਪਲਾਈ ਕਰਨਾ ਬੰਦ ਕਰ ਦਿੱਤਾ ਹੈ ਮੈਂ ਕਿ ਮਾਰਕੀਟਾਂ ਵਿੱਚ ਸ਼ੋਰ ਕਰਨੇ ਨੇ ਜਦੋਂ ਸਾਤ ਦੇ ਨਹੀਂ ਆਦਾ ਸਹੀ ਹੈ ਨਹੀਂ ਮਾਰਕੀਟਾਂ ਨਾਲੋਂ ਵੀ ਬਨਾਤੇ ਤੋੜਦੇ ਨਹੀਂ ਕਿਸਾਨਾਂ ਨੇ ਇਹ ਸਬਜ਼ੀਆਂ ਸਾਨੂੰ ਸਪਲਾਈ ਨਹੀਂ ਕਰਿਆ ਕਰਨੀ ਜੇ ਸਾਡਾ ਸਾਥ ਨਾ ਦਿੱਤਾ ਜੇ ਕੱਲ ਨੂੰ ਹੋਊਗਾ ਜੀ ਫਾਈਨਲ ਨਹੀਂ ਕੱਲ ਨੂੰ ਨਹੀਂ ਸੋਮਵਾਰ ਨੂੰ 8 ਤਰੀਕ ਨੂੰ ਦੇਖੋ ਕੀੰਤੀ ਚਾ ਨਿਕਲਦਾ ਅਰਦਾਸ ਹੈ ਪ੍ਰਮਾਤਮਾ ਅੱਗੇ ਵੀ ਸਭ ਦੇ ਨਾਲ ਹੋ ਕੇ ਸਬਜ਼ੀ ਸੁਣੀ ਕਿਉਂਕਿ ਕਿਸਾਨੀ ਤੋਂ ਬਿਨਾ ਕਿਤੇ ਵੀ ਗੁਜ਼ਾਰਾ ਨਹੀਂ ਹੋਏਗਾ ਜੀ ਕਿਸਾਨ ਆ ਤਾਂ ਆਪਾਂ ਸਭ ਦਾ ਹੀ ਧੰਦਾ ਕਿਸਾਨੀ ਦੇ ਨਾਲ ਹੀ ਜੁੜਿਆ ਹੋਇਆ ਹੁਣ ਅਸੀਂ ਆ ਪਹਲਾ ਡਿਨਰਸਟੈਂਟ ਤਾਂ ਕੰਮ ਕਰਦੇ ਆ ਜੁੜੇ ਤਾਂ ਆਪਾਂ ਵੀ ਕਿਸਾਨੀ ਦੇ ਨਾਲ ਹੀ ਆ ਸਬਜ਼ੀਆਂ ਲਿਆਉਣੇ ਆ ਆਟਾ ਲਿਆਉਣੇ ਆ ਜੋ ਹੀ ਨਾ ਆਊਗਾ ਫਿਰ ਸਾਡਾ ਵੀ ਕੰਮ ਦੀ ਚੱਲਣਾ ਸਾਡਾ ਤਾਂ ਆਪਾਂ ਨੂੰ ਸਾਰਿਆਂ ਨੂੰ ਦੇਣਾ ਚਾਹੀਦਾ ਉਹਨਾਂ ਦੇ ਤੇ ਇਕੱਲੇ ਉਹਨਾਂ ਦੀ ਲੜਾਈ ਨਹੀਂ ਹੈਗੀ ਵੀ ਟੈਕਸ ਸਿਰਫ ਉਹਨਾਂ ਲਈ ਵਧਿਆ ਟੈਕਸ ਤਾਂ ਸਾਰਿਆਂ ਦੀ ਵਧਿਆ ਉਹਨਾਂ ਨੂੰ 19% ਆ ਤੇ ਸਾਨੂੰ ਵੀ 19% ਹੋ ਗਿਆ। ਅੱਗ ਜਾਗੇ ਕੱਲੇ ਉਹਨੇ ਜੀ। ਜੇ ਤਾਂ ਸਾਰੇ ਨਾਲ ਹੰਬੜਾ ਮਾਰੀਏ ਤਾਂ ਬਹੁਤ ਕੁਝ ਕਰ ਸਕਦੇ ਆ। ਜੇ ਦੇਖਦੇ ਹੋ ਜੀ। ਪਹੁੰਚ ਗਏ ਗੱਡੀ ਕੋਲੇ ਤੇ ਹਾਲ ਦੇਖ ਲਓ। ਮੈਂ ਇਹਦੀ ਕਰਦੇ ਹਾਂ ਸਫਾਈ। ਫੇਰ ਜਾਂਦੇ ਹਾਂ ਮਾਰਕੀਟ। ਕਾ ਇੱਥੇ ਵੀ ਹੁੰਦੇ ਨੇ ਉਹਦੇ। ਪਰ ਰੰਗ ਦਾ ਫਰਕ ਆਪਣੀ ਵਾਲੇ ਕਮਾਂ ਨਾਲੋਂ ਜ਼ਿਆਦਾ ਕਾਲੇ ਨੇ ਠੰਡ ਚ ਵਿਚਾਰੇ ਨੂੰ ਤੁਰ ਫਿਰਦੇ ਨੇ ਚੱਲ ਜੀ ਇਹ ਬਰਫ਼ ਤਾਂ ਹੈਗੀ ਆ ਜੀ ਇਹ ਜਿਹੜੀ ਬਰਫ਼ ਆ ਨਾ ਇਹ ਗਈ ਆ ਜੰਮ ਜੇ ਉਦਾਂ ਬਰਫ਼ ਪੈਂਦੀ ਦਾ ਰੂਵ ਵਰਗੀ ਹੁੰਦੀ ਆ ਤੇ ਉੱਤੇ ਹੁਣ ਜੰਮੂਗੀ ਇਹਨੂੰ ਕਰਾਵੀਂ ਕਰਾਵੀਂ ਕਿ ਮੈਨੂੰ ਉਹ ਹਾਂ ਇਹ ਤਾਂ ਪੱਥਰ ਬਣੀ ਪਈ ਐ ਬਰਕ ਤਾਂ ਹੁੰਦੀ ਐ ਦੂਸਰੇ ਤੇ ਹੱਥ ਢਰ ਗਿਆ ਹੱਥ ਵੀ ਡਰ ਗਏ ਨੱਕ ਵੀ ਚੱਲ ਆਵਾਜ਼ ਆਉਂਦੀ ਐ ਇਹ ਦੇ ਕਰਕੇ ਇਹਨੂੰ ਮੈਂ ਹੁਲਾਵਾ ਕਿਉਂ ਮੈਂ ਤਾਂ ਲੈਣ ਹੀ ਨਹੀਂ বলে <sharp inhale> ਇਸ ਲਿਖਿਆ ਵਿੱਚੇ ਕੁਝ ਪੰਜਾਬੀ 'ਚ ਲਿਖਿਆ। ਇਹਨੀਆਂ ਚੀਜ਼ਾਂ ਲੈਣੀਆਂ ਨੇ। ਇਹ ਤੋਂ ਵੱਧ ਨਹੀਂ ਕਹਿੰਦੇ ਲੈਣੀਆਂ। ਪੂਰੀਆਂ ਪੂਰੀਆਂ ਲੈਣੀਆਂ। ਚਲੋ ਦੇਖਦੇ ਆਂ। ਕਰਦੇ ਆਂ ਸ਼ੁਰੂ ਲੈਣਾ। ਪਹਿਲਾਂ ਤਾਂ ਪਹੁੰਚਦੇ ਆਂ ਆਟੇ ਵੱਲ। ਮਾਰਕੀਟ ਵੀ ਵੱਧ ਅੱਦੇ ਨਾਲ ਵੱਧ ਖਾਲੀ ਪਈ ਹੈ। ਇਹ ਹੈਗੇ ਜਿੱਥੋਂ ਦੀ ਗ੍ਰੋਸ ਮਾਰਕੀਟ ਜਿਹਨੂੰ ਵੱਡੀ ਮਾਰਕੀਟ ਕਹਿੰਦੇ ਹੌਲ ਸੇਲ ਦਾ ਸਮਾਨ ਨਹੀਂ ਕਹਿ ਸਕਦੇ ਆਪਾਂ। ਉੱਦਾਂ ਦੁਕਾਨਾਂ ਵਾਲੇ, ਰੈਸਟੋਰੈਂਟਾਂ ਵਾਲੇ, ਇਹ ਤੋਂ ਸਮਾਨ ਚੱਕਦੇ। ਗਰਮ ਹੈ ਮੇਰੇ ਦਾਤ ਆਸਮਾਨ ਜੀ ਨੋਰਮਲ ਮਾਰਕੀਟਾਂ ਨਾਲੋਂ ਵੀ ਥੋੜਾ ਮਹਿੰਗਾ ਆ ਕਿਉਂ ਟੈਕਸ ਕੱਟ ਲੈਂਦੇ ਨੇ ਜਿਆਦਾ ਪਰ ਜਦੋਂ ਇਕੱਠਾ ਸਮਾਨ ਲੈਣਾ ਫਿਰ ਇੱਥੇ ਹੀ ਮਿਲਦਾ ਪਹੁੰਚ ਗਿਆ ਆਟੇ ਵਾਲ ਨੂੰ ਅੱਜ ਮੈਂ ਆਈ ਆ ਕੱਲੀ ਤੇ ਕੈਮਰਾ ਬੈਨ ਵੀ ਮੈਂ ਹੀ ਆ ਤੇ ਸਮਾਨ ਚੱਕਣ ਵਾਲੀ ਵੀ ਮੈਂ ਹੀ ਆ ਕਦੇ ਆਟਾ ਇਹ ਹੈਗਾ ਜਿਹੜਾ ਕਾਟਾ ਵਰਤਦੇ ਆ ਕਾਫੀ ਜਾਣੇ ਮੈਨੂੰ ਪੁੱਛਦੇ ਵੀ ਨਹੀਂ ਵੀ ਤੁਸੀਂ ਕਿਹੜਾ ਆਟਾ ਵਰਤਦੇ ਆ ਆਪਣੀ ਦੁਕਾਨ ਲਈ ਤਾਂ ਮੈਂ ਦਿਖਾ ਦਿੰਦੀ ਆ ਵਾਈਸ ਮੀਲ ਹੈ ਜਿਹੜਾ 550 25 ਕਿਲੋ ਦੀ ਪੈਕਿੰਗ ਹੁੰਦੀ ਹੈ ਤੇ ਇਹ ਵਰਤਦੇ ਆ ਤੇ ਇਹ ਲੈਣਾ ਕਿੱਥੇ ਲਿਖਿਆ ਹੋਇਆ ਆਟਾ ਆਟਾ ਲੈਣਾ ਆ 550 ਤਿੰਨ ਬੋਰੀ ਲੈਣੀ ਆ ਇਹ ਸਾਡਾ ਦੇਸੀਆਂ ਦਾ ਇਹ ਉਹ ਕਿਸ ਤਰ੍ਹਾਂ ਦਾ ਚਲੋ ਜੀ ਚੱਕਦੇ ਆ ਤਿੰਨ ਬੋਰੇ ਫਿਰ ਕੱਲ੍ਹ ਜੀ ਉਹ ਚੱਕ ਲੈ ਜੀ ਤਨ ਬੋਰੇ ਆਟੇ ਦੇ ਤੇ ਲੈ ਲਿਆ ਇੱਕ ਮੱਕੀ ਦਾ ਜਿਹੜਾ ਵਿੱਚ ਮਿਕਸ ਕਰਕੇ ਪਾਉਣਾ ਹੁਣ ਲੈ ਲਵਾਂ ਇੱਕ ਅਲੀਵਨ ਆਇਲ ਜਿਹੜਾ ਹੈਗਾ ਜੈਤੂਨ ਦਾ ਤੇ ਰੈਡ ਕੋਈ ਸਸਤਾ ਨਹੀਂ ਹੈਗਾ ਜੀ ਵੀ ਇੱਥੇ ਕੋਈ ਆਫਰ ਲੱਗੀ 8 ਰੁਪਏ 90 ਸੈਂਟ ਦਾ ਆਪਾਂ ਨੂੰ ਬੋਲਵਾ ਹੈ 8 ਰੁਪਏ ਸਭ ਤੋਂ ਮਹਿੰਗਾ ਹੀ ਮਹਿੰਗਾ ਹੋਇਆ ਪਿਆ ਇਹ ਨਹੀਂ ਉਹ ਆਪਾਂ ਵਾਦਦੇ ਅਗਲੇ ਰੈਕ ਵੱਲ ਇਹ ਤਾਂ ਚਾਪਾਂ ਲੈਣੀਆਂ ਹੌਲੈਂਡ ਸੌਸ ਕਿਉਂਕਿ ਕਾਫੀ ਸਮਾਨ ਹੈਗਾ ਵੀ ਹੈ ਮੈਂ ਪਹਿਲਾਂ ਲੈ ਵੀ ਗਈ ਸੀ ਪਿਛਲੇ ਹਫਤੇ ਨੇ ਪਤਾ ਲੱਗਿਆ ਸੀ ਮਾਰਕੀਟ ਨਾਲ ਸਵਾਣ ਆਣਾ ਘਟ ਜਾਣਾ ਤੇ ਦੋ ਲੜੀਆਂ ਸਾਸ ਚਲੋ ਜੀ ਹੌਲੀ ਹੌਲੀ ਕਰਦੇ ਹਾਂ ਸਮਾਨ ਇਕੱਠਾ ਖਾਲੀ ਪਈ ਓਦਾਂ ਮਾਰਕੀਟ ਕਿਉਂਕਿ ਲੋਕ ਸੁਭਾਹ ਆ ਕੇ ਲੈ ਜਾਂਦੇ ਨੇ ਨਾ ਫਿਰ ਸਾਰਾ ਸਮਾਨ ਚੱਕ ਹੋ ਜਾਂਦਾ ਫਿਰ ਮਿਲਦਾ ਨਹੀਂ ਇੱਕ ਸ਼ਨੀਵਾਰ ਵੀ ਆ ਫਿਰ ਸੋ ਐਤਵਾਰ ਨੂੰ ਵੀ ਛੁੱਟੀ ਹੈ ਇਹਦੇ ਕਰਕੇ ਮੋਰਨੀ ਕੁਛ ਸ਼ਾਇਦ ਐਤੋਂ। ਜਦੋਂ ਜੀ ਲੈਣੇ ਸਮਾਨ ਹੌਲੀ ਹੌਲੀ ਫਿਰ ਦਿਖਾਉਣੇ ਆ ਕਿ ਕਿੰਨਾ ਸਮਾਨ ਲਿਆ ਤੇ ਕਿੰਨਾ ਬਿੱਲ ਬਣਾਇਆ ਤੇ ਕੀ ਫਰਕ ਪਿਆ ਪਹਿਲਾਂ ਨਾਲ ਸਮਾਨ ਦਾ। ਕਿਉਂਕਿ ਮੈਂ ਨਵੇਂ ਸਾਲ ਤੋਂ ਅੱਜ ਪਹਿਲੇ ਦਿਨ ਆਈ ਆ ਸਮਾਨ ਲੈਣ। ਪਹਿਲਾਂ ਪਿਛਲੇ ਹਫ਼ਤੇ ਸੀਗਾ ਉਦੋਂ ਦਸੰਬਰ ਮਹੀਨਾ ਸੀ ਉਦੋਂ ਲੈ ਕੇ ਗਈਆਂ। ਤੇ ਅਜਾ ਨਵੇਂ ਸਾਲ ਦੇ ਵਿੱਚ ਪਹਿਲਾ ਸਮਾਨ ਲੈ ਕੇ ਜਾਂਦੇ ਆ। ਪਤਾ ਨਹੀਂ ਅੱਜ ਜੀ ਯਸਮੀ ਨੇ ਤੇ ਸਾਰਾ ਰੇਟ ਇਹਨਾਂ ਨੇ ਵਧਾਇਆ ਵਾ ਜਿਹੜਾ ਚਲੋ ਜੀ ਦੇਖਦੇ ਆਂ ਫਿਰ ਕੀ ਬਣਦਾ ਇਹ ਵਾਲੇ ਵੀ ਸਮਾਨ ਸਬਜ਼ੀਆਂ ਰਹਿ ਗਈਆਂ ਮੇਨਾਂ ਕਿ ਸਮਾਨ ਆਇਆ ਪਹਿਲਾਂ ਰੱਖਣਾ ਪਊਗਾ ਕਾਸੇ ਤੇ ਪੈਸੇ ਦੇਣ ਦੇ ਕਰਕੇ ਫੇਰ ਗੱਡੀ ਚਲਾ ਤਾ ਫੇਰ ਗੱਡੀ ਚੱਕਾ ਟਕੇ ਫਿਰ ਜੱਜ ਰੱਖਣਾ ਪਊਗਾ ਥੋੜਾ ਜਿਆਦਾ ਹੋ ਜਾਂਦਾ ਹੁਣ ਇਹਨੂੰ ਇੱਥੇ ਖੜੀ ਕਰਕੇ ਇੱਕ ਹੋਰ ਲੈ ਕੇ ਜਾਣੀ ਹੈ ਵਿੱਚ ਰੱਖ ਕੇ ਲੈਣੀ ਹੈ ਸਬਜ਼ੀਆਂ ਸਬਜ਼ੀਆਂ ਵੀ ਲੈ ਲਈਆਂ ਆ ਹੁਣ ਹੈਗੇ ਮੇਰੇ ਕੋਲੇ ਦੋ ਚੀਚਾ ਰੱਖਦੇ ਆ ਬੇਬੇ ਵਿਚਾਰੀ ਕਰੂਗੀ ਪਾਸੇ ਰੇਟ ਲਾਊਗੀ ਇਹਨਾਂ ਦੀ ਦੇਖਦੇ ਗੱਡੀ ਚ ਆਉਂਦਾ ਜਾਂ ਮੇਰੇ ਦੋ ਗੱਡੇ ਲੱਗਣਗੇ ਕਿੰਨੇ ਵਾਰ ਹੋ ਵੀ ਪਈ ਅਜ ਜਿਆਦਾ ਸਮਾਨ ਹੋਇਆ ਤਾਂ ਮੁਸ਼ਕਲ ਹੋ ਜਾਣਾ ਪਾ ਲਈ ਗੱਡੀ ਲਾ ਲੂਗੀ ਲੈ ਲੈ ਸਮਾਨ ਲੋਪਰ ਗਿੰਦੇ ਦੀ ਨਾ ਖੜਾਤੀ ਗੱਡੀ ਕੋਲੇ ਗੱਡੀ ਮੇਰੀ ਹੈਗੀ ਛੋਟੀ ਤੇ ਸਮਾਨ ਹੋ ਜਾਂਦਾ ਜਿਆਦੇ ਇਹਨ ਵੱਡੀ ਗੱਡੀ ਨਹੀਂ ਦਿੰਦੇ ਹੈਗੇ ਸਮਾਨ ਹੋ ਗਿਆ ਇਨਾਂ ਵੱਲ ਮੈਨੂੰ ਹੌਲੀ-ਹੌਲੀ ਧਰੂੰਗੀ ਇਹਦੇ ਨੇ ਜੀ ਰੈਸਟੋਰੈਂਟ ਆਲਿਆਂ ਨੂੰ ਇੰਨਾ ਕੰਮ ਨਹੀਂ ਹੁੰਦਾ ਕੰਮ ਬੜਾ ਹੁੰਦਾ ਹੁਣ ਕੁਛ ਸਬਜ਼ੀਆਂ ਇੱਥੋਂ ਮਿਲ ਗਈਆਂ ਕੁਛ ਹੋਰ ਮਾਰਕੀਟ ਆ ਜਿਹੜੀ ਆਪਣੇ ਘਰ ਦੇ ਨੇੜੇ ਹੀ ਆ ਨਾਰਮਲ ਜੀ ਤੋਂ ਆਪਾਂ ਗ੍ਰੋਸਰੀ ਲੈਣੇ ਆ ਉਹ ਤਾਂ ਲਵੂੰਗੀ ਤੇ ਰੱਖ ਕਿਉਂ ਨਹੀਂ ਆ ਦੁਕਾਨ ਤੇ ਪਹਿਲਾਂ ਦੇਖਦੀਆਂ ਉੱਥੇ ਕੰਮ ਹੁਣ 12 ਵਜੇ ਕੇ ਦੁਕਾਨ ਦਾ ਕੰਮ ਸ਼ੁਰੂ ਹੋ ਗਿਆ ਹਣਾ ਪਹੁੰਚ ਜਿਹਾ ਦਾ ਸਾਂ 15 ਮਿੰਟਾਂ ਚ ਸਮਾਰ ਰਸਤੇ ਇਹ ਬਣਿਆ ਸੀ ਜੀ ਬੈਲ ਆਪਣੇ ਸਮਾਨ ਦਾ 1155.62% ਦਾ ਸੀਗਾ ਤੇ ਇਹਦੇ ਚ ਲੱਗ ਗਿਆ ਹੁਣ 19% ਜਿਹੜਾ ਟੈਕਸ ਕੱਟ ਹੋ ਗਿਆ ਇੰਨਾ ਟੈਕਸ ਵੱਧ ਪਿਆ ਜਿਹਦੇ ਲਈ ਕਿਸਾਨ ਵਿਚਾਰੇ ਆਪਣੇ ਵੀਰ ਜਿਹੜੇ ਹੈਗੇ ਨੇ ਧਰਮਿਆਂ ਤੇ ਬੈਠੇ ਨੇ ਪਹਿਲਾਂ ਸੀ 7% ਤੇ ਹੁਣ ਸਿੱਧਾ ਹੀ ਇਹਨਾਂ ਨੇ ਚੱਕ ਕੇ ਕਰਤਾ 19% ਬਣਿਆ ਸੀਗਾ ਜਿਹੜਾ ਆਪਾਂ ਬਿਲ ਨੋਰਮਲ ਹੈਗਾ 986 ਯੂਰੋ ਦਾ ਸਮਾਨ ਆਇਆ ਜਿਹੜਾ ਤੇ ਟੈਕਸ ਟੈਕਸ ਪਾ ਕੇ ਸਾਰਾ ਕੁਝ ਹੋ ਗਿਆ 1157 ਇਹਦਾ ਜਿਹੜਾ ਸਾਰੇ ਟੈਕਸ ਕੱਟ ਹੋ ਗਏ ਨੇ 986 ਦਾ ਮੁੱਲ ਮਾਨ ਕੀਤਾ ਤੇ 1157 ਇਹਨਾਂ ਨੇ ਬਣਾ ਦਿੱਤਾ ਸਸਤਾ ਕਿਤੇ ਵੀ ਨਹੀਂ ਹੈਗਾ ਜੀ ਇਹ ਮਾਰਕੀਟਾਂ ਵਿੱਚ ਇੰਨਾ ਕਰਕੇ ਸਾਨੂੰ ਵੱਡੀਆਂ ਪੈਕਿੰਗਾਂ ਮਿਲ ਜਾਂਦੀਆਂ ਨੇ ਹੋਰ ਇੱਥੇ ਆਉਣ ਦੀ ਵਜ੍ਹਾ ਕੋਈ ਨਹੀਂ ਰਹੇਗੀ ਵੀ ਕੋਈ ਸਸਤਾ ਹੋਆ ਜਾਂ ਹੋਰ ਸੇਲ ਦਾ ਸੁਨੋ ਮੋਦਨ ਤੱਕ ਨਹੀਂ ਤੁਸੀਂ ਇੰਨਾ ਕਾ ਕੇ ਇੱਥੇ ਵੱਡੀਆਂ ਪੈਕਿੰਗਾਂ ਮਿਲ ਜਾਂਦੀਆਂ ਨਾਰਮਲ ਮਾਰਕੀਟਾਂ 'ਚ ਆਪਾਂ ਨੂੰ ਛੋਟੇ-ਛੋਟੇ ਉਧਰ 50 ਕਿਲੋ ਰੁਪਿਆ ਕਰਕੇ ਮਿਲਦੇ ਨੇ ਜਿੰਨਾ ਤੇ ਮਿਲਦੇ ਨੇ ਉਹਦੇ ਨਾਲ ਆਪਣਾ ਫਰਮ ਨਹੀਂ ਸਰਦਾ ਪੁੱਲਾ ਜੀ ਦੇ ਬਰਤ ਨਹੀਂ ਦੁਨੀਆ ਦੇ ਨਾਲ ਹੀ ਕਰਨਾ ਚਾਹੀਦਾ ਸਭ ਆਪਣੇ ਘਰੇ ਬੈਠੀ ਕੁਝ ਵਸਾਂ ਬਾਈਸੋ ਵੀ ਪੈਣ ਲੱਗੀ ਤੁਹਾਰੇ ਫਿਰ </body>ਹੌਲੀ ਹੌਲੀ ਨਿੱਕੀ ਨਿੱਕੀ ਡਗਦੀ ਆ ਕੈਂਵੇ ਨੂੰ ਖਰਾਬੀ ਹੋ ਜਾਂਦੀ ਛੋਟੀ ਛੋਟੀ ਗੱਲ ਤੋਂ ਨਿੱਕਲ ਜਾਂਦੀ ਮੌਸਮ ਹੈਗਾ ਜੀ ਖਰਾਬ ਪਹੁੰਚਦੇ ਆ ਹੌਲੀ ਹੌਲੀ ਲੈ ਲੈ ਜੀ ਸਮਾਨ ਪਹੁੰਚਦੇ ਆ ਹੌਲੀ ਹੌਲੀ ਦੁਕਾਨ ਤੇ ਅੱਜ ਦਾ ਵਲੋਗ ਇੱਥੇ ਕਰਕੇ ਆਂ ਛੋਟਾ ਜਿਹਾ ਬਲੌਗ ਬਣਾਇਆ ਸੀ ਦੁਕਾਨ ਦੇ ਸਮਾਨ ਦੇ ਨਾਲ ਅੱਜ ਮੈਂ ਇੱਥੇ ਇਕੱਲੀ ਇਹ ਮੈਂ ਸਮਾਨ ਰੱਖਦੀ ਆ ਫਿਰ ਦੁਕਾਨ ਤੇ ਭਾਜੀ ਨੂੰ ਨਾਲ ਲਾ ਕੇ ਲਾਹਾਂਗੀ ਆਈ ਅਜੀਤ ਤੇ ਬਾਹਰ ਕੰਮ ਕਰਨ ਵਾਲਿਆਂ ਦੀ ਲਾਈਫ ਹੁਣ ਤੋਂ ਸ਼ੁਰੂ ਹੋ ਜਾਣਾ ਰਾਤ ਦੇ 11 12 ਵਜੇ ਨਹੀਂ ਸ਼ਾਇਦ ਅੱਜ ਕਰੂੰ ਕੱਪੜੇ ਲਈ ਵੀ ਥੋੜਾ ਲਾਈਵ ਹੋਵਾਂਗੀ ਕੱਪੜੇ ਵੀ ਕਾਫੀ ਹੋਏ ਪਏ ਨੇ ਸਰਪੀਆਂ ਦੇ ਆਏ ਨੇ ਜੀ ਉਹ ਵੀ ਕੁੜੀਆਂ ਫੋਨ ਕਰਦੀਆਂ ਨੇ ਸਾਨੂੰ ਦਿਖਾਓ ਅਸੀਂ ਲੈਣੇ ਆ ਫਿਰ ਕਰਦੀ ਤਾਂ ਹੁਣ ਪੈਂਦੀ ਆ ਫਿਰ ਬਾਅਦ ਚ ਕੀ ਕਰਨੇ ਉਹਨਾਂ ਨੇ ਵੀ ਕੰਮ ਤੇ ਸਮਾਨ ਛੱਡ ਕੇ ਘਰੇ ਜਾਵਾਂਗੀ ਫਿਰ ਥੋੜਾ ਲਾਈਵ ਹੋਵਾਂਗੀ ਬੱਚਿਆਂ ਨੂੰ ਲੈ ਕੇ ਫਿਰ ਸ਼ਾਮ ਨੂੰ ਦੁਕਾਨ ਤੇ 5 ਵਜੇ ਤੱਕ ਪਹੁੰਚੀ ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਤਦ ਤੱਕ ਲਈ ਰੱਬ ਰਾਖਾ ਆਪਣਾ ਧਿਆਨ ਰੱਖਿਓ ਰਾਜੀ ਖੁਸ਼ੀ ਰਹੋ ਧੰਨਵਾਦ ਜੀ